ਕੀ ਨਾਮ ਤੁਹਾਡਾ?
ਮੇਰਾ ਸੁਖਪ੍ਰੀਤ ਸਿੰਘ ਜੀ।
ਜਿਹਦਾ ਐਕਸੀਡੈਂਟ ਹੋਇਆ ਉਹਦਾ ਨਾਂ ਕੀ ਹੈ?
ਉਹਦਾ ਨਾਮ ਲਖਵੀਰ ਸਿੰਘ ਜੀ।
ਕੀ ਰਿਸ਼ਤਾ ਤੁਹਾਡਾ ਉਹਦਾ ਨਾਲ?
ਮੇਰਾ ਭਾਈ ਹੈ ਛੋਟਾ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ, ਕੀ ਗੱਲ ਹੋਈ ਹੈ?
ਇਹ ਆਪਣੇ ਸਮਰਾਲੇ ਦੇ ਮੁੰਡਾ ਜੀ, ਮੇਰਾ ਭਾਈ ਆ, ਤੇ ਇੱਥੋਂ ਸਮਰਾਲੇ ਤੋਂ ਦੋ ਮੁੰਡੇ ਸੀਗੇ, ਇੱਕ ਮੁੰਡਾ ਟਾਲਾਂ ਦਾ ਜੀ। ਇਹ ਚੱਲੇ ਬਾਬਾ ਮਾਸਟਰਾਂ ਮੱਥਾ ਟੇਕਣ। ਇਹ ਚੰਡੀਗੜ੍ਹ ਰੋਡ ਤੋਂ ਸਿੱਧਾ ਜਾ ਰਹੇ ਸੀ। ਜਿਹੜਾ ਆਪਣਾ ਬਾਈਪਾਸ ਤੋਂ ਬੌਂਦਲੀ ਰਾਹ ਮੁੜਦਾ ਜੀ, ਉਧਰੋਂ ਗੱਡੀ ਆ ਰਹੀ ਸੀ। ਉਹ ਗੱਡੀ ਲਿਆ ਕੇ ਉਹਨੇ ਬੰਦੇ ਨੇ ਸਾਈਡ ਦੇਖੀ ਨਹੀਂ, ਆਲੇ ਆਲੇ ਦੇਖੇ, ਉਹ ਸਿੱਧੀ ਗੱਡੀ ਗੱਭੇ ਕਰਤੀ ਤੇ ਸਿੱਧਾ ਜਾ ਰਹੇ ਸੀ, ਇਹ ਵਿੱਚ ਵੱਜੇ ਜੀ। ਹਾਂਜੀ।
ਤੇ ਉਸ ਤੋਂ ਬਾਅਦ ਕਿਵੇਂ ਹੋਇਆ, ਇਹਨਾਂ ਨੂੰ ਕੌਣ ਲੈ ਕੇ ਆਇਆ ਉਰੇ?
ਇਹ ਮੁੰਡਾ ਤਾਂ ਗੁੰਮ ਹੋ ਗਿਆ। ਉੱਥੇ ਕਿਸੇ ਸਾਨੂੰ ਫੋਨ ਕਰਿਆ ਵੀ ਤੁਹਾਡੇ ਬੰਦੇ ਐਵੇਂ ਗਿਰੇ ਪਏ ਨੇ, ਤੇ ਅਸੀਂ ਚੱਕ ਮੁੰਡੇ ਉਹੀ ਮੁੰਡੇ ਲਿਆਏ ਇਹਨਾਂ ਨੂੰ।
ਅੱਛਾ, ਉਹ ਸਕਾਰਪੀਓ ਵਾਲੇ?
ਇੱਕ ਮੁੰਡਾ, ਹਾਂਜੀ,
ਅੱਛਾ, ਉਹ ਕਿੱਥੇ ਦੇ ਸੀਗੇ ਬੰਦੇ?
ਉਹ ਸਕਾਰਪੀਓ ਨੋਵਾ ਗੱਡੀ ਸੀਗੀ ਜੀ।
ਨੋਵਾ ਕਿੱਥੇ ਦੇ ਸੀਗੇ ਉਹ?
ਉਹ ਸਮਰਾਲੇ ਦੇ ਬੰਦੇ ਨੇ, ਇੰਨਾ ਪਤਾ ਜੀ, ਇਹ ਨਹੀਂ ਪਤਾ ਕੌਣ ਆ।
ਸਮਰਾਲੇ ਦੇ ਨੇ।
ਮੁੰਡਾ ਭੱਜ ਗਿਆ ਸੀ, ਗੱਡੀ ਛੱਡਤੀ ਉੱਥੇ ਹੀ।
ਹੁਣ ਦੋਨੇ ਮੁੰਡੇ ਕਿਸ ਤਰ੍ਹਾਂ ਨੇ?
ਇੱਕ ਮੁੰਡਾ ਪੂਰਾ ਹੋ ਗਿਆ, ਇੱਕ ਮੁੰਡਾ ਠੀਕ ਹੈ ਜੀ।
ਜਿਹਦੀ ਡੈਥ ਹੋਈ ਉਹਦਾ ਨਾਮ ਕੀ ਹੈ, ਕੁਛ ਪਤਾ?
ਉਹਦਾ ਨਾਂ ਹੈਗਾ ਲਾਲੀ ਜੀ।
ਕਿੱਥੇ ਦਾ ਰਹਿਣ ਵਾਲਾ?
ਉਹ ਟਾਲਾਂ ਦਾ ਜੀ।
ਕਿੰਨੀ ਕੁ ਉਮਰ ਆ ਉਹਦੀ?
ਉਮਰ ਹੋਊਗੀ ਉਹਦੀ 35 ਕੁ ਸਾਲ ਦੀ, 30 32 ਸਾਲ ਇੰਨੀ ਕੁ ਉਮਰ ਹੈ ਜੀ।
ਤੇ ਇਹਦੀ ਉਮਰ ਕਿੰਨੀ ਕੁ ਮੁੰਡੇ ਦੀ, ਭਰਾ ਦੀ ਕਿੰਨੀ?
ਇਹਦੀ ਤਾਂ 16 ਕੁ ਸਾਲ ਉਮਰ ਹੈ ਹਲੇ ਥੋੜ੍ਹੀ ਇਹ ਜੀ।
ਵਿਆਹਿਆ ਹੈ, ਕੁਆਰਾ? 16 ਸਾਲ ਦਾ।
ਹਾਂਜੀ।
ਕੀ ਕੰਮ ਕੀ ਕਰਦਾ ਹੈ?
ਕੰਮ ਨਾਈ ਦਾ ਕੰਮ ਸਿੱਖਦਾ ਜੀ।
ਕਿਵੇਂ ਹੁਣ ਸੱਟਾਂ ਕਿੰਨੀਆਂ ਲੱਗੀਆਂ ਉਹਦੇ?
ਸੱਟਾਂ ਠੀਕ ਹੈ ਜੀ, ਮਤਲਬ ਬਾਂਹ 'ਤੇ ਲੱਗੀ ਹੈ, ਬਾਂਹ ਫ੍ਰੈਕਚਰ ਹੋ ਗਈ ਜੀ, ਅਤੇ ਸਿਰ 'ਤੇ ਟਾਂਕੇ ਲੱਗੇ ਨੇ ਅਤੇ ਗੋਡੇ 'ਤੇ ਟਾਂਕੇ ਲੱਗੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਘਟਨਾ ਨੂੰ ਦੇਖ ਕੇ?
ਘਟਨਾ ਦਾ ਹੁਣ ਬਹੁਤ ਬੁਰਾ ਹੋਇਆ ਜੀ। ਇੱਕ ਮੁੰਡਾ ਹੁਣ ਆਪਣਾ ਯਾਰ ਦੋਸਤ ਸੀਗਾ ਆਪਣਾ ਜੀ, ਉਹ ਮੁੰਡਾ ਪੂਰਾ ਹੋ ਗਿਆ ਜੀ।
ਹਾਂ, ਕੀ ਨਾਂ ਜੀ ਤੁਹਾਡਾ?
ਛਿੰਦਰਪਾਲ ਸਿੰਘ।
ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਉਹ ਤੁਹਾਡਾ ਕੀ ਲੱਗਦਾ?
ਮਾਮੇ ਦਾ ਮੁੰਡਾ ਜੀ।
ਕੀ ਨਾਮ ਉਹਦਾ ਜੀ?
ਲਾਲੀ ਜੀ।
ਇਹ ਹੋਇਆ ਕਿਸ ਤਰ੍ਹਾਂ ਐਕਸੀਡੈਂਟ?
ਇਹ ਹੋਇਆ ਜੀ, ਇਹ ਬਾਬਾ ਮਸਤ ਰਾਮ ਦੇ ਜਾ ਰਹੇ ਸੀਗੇ ਜੀ, ਉਧਰੋਂ ਗੱਡੀ ਵਾਲਿਆਂ ਨੇ ਗੱਡੀ ਮੋੜ ਤੀ, ਮੋਟਰਸਾਈਕਲ ਵਿੱਚ ਲੱਗਿਆ ਜੀ।
ਇਹ ਕਿੱਥੇ ਕੁ ਹੋਇਆ ਵਾ?
MLA ਦੇ ਦਫ਼ਤਰ ਕੋਲ ਜੀ, ਚੰਡੀਗੜ੍ਹ ਰੋਡ ਤੇ।
ਇਹ ਆਪਣਾ ਚੰਡੀਗੜ੍ਹ ਰੋਡ 'ਤੇ।
ਹਾਂਜੀ।
ਤੇ ਕੀ ਲੱਗਦਾ ਜੀ, ਕੀ ਘਟਨਾ ਕਿਸ ਤਰ੍ਹਾਂ ਹੋਈ ਹੈ ਇਹ?
ਹੁਣ ਤਾਂ ਕੁਛ ਨਹੀਂ ਪਤਾ ਲੱਗਿਆ ਜੀ, ਮੌਕੇ ਤੇ ਹੈ ਹੀ ਨਹੀਂ ਸੀ ਅਸੀਂ।
ਲੱਗਿਆ ਪਤਾ? ਇਹ ਕਿੰਨੇ ਜਾਣੇ ਸੀਗੇ?
ਦੋ ਜਣੇ ਸੀ ਜੀ।
ਤੇ ਦੂਸਰਾ ਕਿਸ ਤਰ੍ਹਾਂ ਵਾ?
ਉਹ ਠੀਕ ਆ ਜੀ, ਉਹਦੀ ਲੱਤ ਟੁੱਟ ਗਈ, ਇੱਕ ਸੱਟ ਲੱਗੀ, ਉਹਦੇ ਸਿਰ 'ਚ ਸੱਟ ਲੱਗੀ ਜੀ।
ਤੇ ਇਹਦੀ ਡੈਥ ਹੋ ਗਈ ਜੀ?
ਇਹਦੀ ਡੈਥ ਹੋ ਗਈ ਜੀ।
ਤੇ ਕਿੰਨੀ ਕੁ ਉਮਰ ਸੀ ਉਹਦੀ?
35 ਕੁ ਸਾਲ ਦੀ ਜੀ।
ਵਿਆਹਿਆ ਹੋਇਆ ਸੀ?
ਹਾਂਜੀ।
ਕਿੰਨੇ ਬੱਚੇ ਨੇ?
ਬੱਚਾ ਹੈ ਨਹੀਂ ਕੋਈ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਘਟਨਾ ਨੂੰ ਲੈ ਕੇ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੀ ਕਹੀਏ ਜੀ, ਬਸ ਹੁਣ ਜਿਹੜਾ ਕੁਛ ਹੋਣਾ ਸੀ ਹੋ ਗਿਆ ਜੀ, ਹੁਣ ਕੁਛ ਨਹੀਂ ਕਹਿ ਸਕਦੇ।
ਕੀ ਲੱਗਦਾ ਗਲਤੀ ਕਿਹਦੀ ਹੋ ਸਕਦੀ ਹੈ ਇੱਥੇ, ਗੱਡੀ ਵਾਲੇ ਦੀ?
ਕੋਈ ਕੁਛ ਨਹੀਂ ਕਹਿ ਸਕਦੇ ਜੀ, ਹੁਣ ਕਿਹਦੀ ਗਲਤੀ ਆ, ਜਦ ਦੇਖਿਆ ਹੀ ਨਹੀਂ ਗਾ ਜੀ।
ਕੋਈ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਇਹ ਤਾਂ ਦੇਖੋ ਮਾਲਕ ਕਹਿਣ ਪੁੱਛਣਗੇ ਜੀ ਕੁਛ।
ਡਾਕਟਰ ਨਵਦੀਪ ਸਿੰਘ।
ਇੱਕ ਘਟਨਾ ਹੋਈ ਆ, ਦੋ ਪੇਸ਼ੈਂਟ ਆਏ ਸੀ, ਕਿਸ ਤਰ੍ਹਾਂ ਨੇ ਤੇ ਕੀ ਨਾਮ?
ਹਾਂਜੀ, ਮੇਰੇ ਕੋਲ ਥੋੜ੍ਹੀ ਦੇਰ ਪਹਿਲਾਂ ਰੋਡ ਸਾਈਡ ਐਕਸੀਡੈਂਟ ਆਇਆ ਸੀਗਾ। ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਅਤੇ ਇੱਕ ਇੰਜਰਡ ਹੈਗਾ, ਅਤੇ ਜਿਹੜਾ ਦੂਸਰਾ ਇੰਜਰਡ ਹੈਗਾ ਉਹਦੀ ਵੀ ਸੱਟਾਂ ਥੋੜ੍ਹੀ ਕ੍ਰਿਟੀਕਲ।
ਜਿਹਦੀ ਡੈਥ ਹੋਈ ਕੀ ਨਾਮ ਆ, ਕਿੰਨੀ ਕੁ ਉਮਰ ਆ ਜੀ ਉਹਦੀ?
ਅਤੇ ਉਸਦਾ ਰਵਿੰਦਰ ਕੁਮਾਰ ਨਾਮ ਹੈਗਾ ਅਤੇ 34 ਸਾਲ ਉਹਦੀ ਉਮਰ ਹੈ।
ਬਰੋਡ ਡੈਡ ਆਇਆ ਸੀ ਜਾਂ ਹੋ ਗਿਆ?
ਉਹ ਬਰੋਡ ਡੈਡ ਹੈ ਸੀ।
ਤੇ ਦੂਸਰੇ ਦੀ ਕਿਵੇਂ ਕੰਡੀਸ਼ਨ ਆ, ਕੀ ਨਾਮ ਹੈ ਜੀ ਉਹਦਾ?
ਉਹਦਾ ਨਾਮ ਲਖਵੀਰ ਸਿੰਘ ਹੈ ਅਤੇ ਉਹਨੂੰ ਮੈਂ 32 ਰੈਫਰ ਕਰ ਰਿਹਾ, ਉਹਦੇ ਫ੍ਰੈਕਚਰ ਜ਼ਿਆਦਾ ਹੈ।
ਉਮਰ ਕਿੰਨੀ ਕੁ ਹੈ ਜੀ?
17 ਸਾਲ।
ਤੇ ਉਹਦੇ ਸੱਟਾਂ ਕਿੱਥੇ ਲੱਗੀਆਂ ਨੇ ਜੀ?
ਉਹਦੇ ਖੱਬੇ ਗੁੱਟ 'ਚ ਲੱਗੀ ਹੈ।
ਕੁਛ ਪਤਾ ਲੱਗਿਆ ਕਿਸ ਚੀਜ਼ ਤੇ ਜਾ ਰਹੇ ਸੀ, ਕਿੱਧਰ ਜਾ ਰਹੇ
ਬਾਈਕ 'ਤੇ ਸੀਗੇ।
ਤੇ ਹੋਇਆ ਕਿੱਥੇ ਗਿਆ ਪਤਾ ਨਹੀਂ?
ਇਹ ਚੰਡੀਗੜ੍ਹ ਰੋਡ 'ਤੇ ਹੋਇਆ ਸੀ।